ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਹੀ ਹੋਵੋਗੇ। ਤੇ ਲਓ ਜੀ, ਉੱਠ ਗਏ ਆਪਾਂ ਅੱਜ। ਚੱਲੇ ਹਾਂ ਆਪਾਂ ਜਿਹੜੇ ਵੀਰ ਤੋਂ ਟਰੈਕਟਰ ਲੈਤਾ ਸੀਗਾ, ਜਿਹੜੇ ਏਜੰਸੀ 'ਚ ਕਟਾ ਕੇ ਆਏ ਸੀਗੇ ਇੱਥੋਂ ਸਾਡੇ ਲਵੇ ਪਿੰਡ ਧੰਦੀਵਾਲ ਤੋਂ, ਅੱਜ ਉਹਨਾਂ ਦੇ ਘਰੇ ਜਾ ਰਹੇ ਹਾਂ। ਹੁਣ ਆਪਾਂ ਟਰੈਕਟਰ ਦਾ ਜਿਹੜਾ ਟਾਪਾ ਤੇ ਜਾਲੀ ਆ ਲੱਗਦੀ ਹੁੰਦੀ ਆ ਸੋਹ ਉਤਾਰ ਕੇ, ਉਹ ਵੀਰ ਕੋਲੇ ਪਈ ਸੀ ਇਸੇ ਟਰੈਕਟਰ ਦੀ ਬਣਵਾਈ ਹੋਈ। ਉਹ ਕਹਿੰਦਾ ਸੀ, ਕਹਿੰਦਾ ਵੀ ਮੈਥੋਂ ਹੀ ਲੈ ਜਾਓ, ਕਹਿੰਦਾ ਤੁਸੀਂ ਵੀ ਮੇਰੇ ਕੋਲ ਪਈ ਆ। ਟਾਪਾ ਤੇ ਜਾਲੀ ਵਧੀਆ ਸੋਹਣੇ ਪਏ ਨੇ, ਸਾਫ਼ ਪਏ ਨੇ, ਵਧੀਆ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਸੀ ਬਾਈਆਂ ਦਾ। ਤੇ ਰੇਟ ਜੇ ਨਾਲ ਆਪਾਂ ਨੂੰ ਅੱਧ ਮੁੱਲ 'ਚ ਮਿਲ ਜਾਣਗੇ। ਮੈਂ ਕਿਹਾ ਵੀ ਚੱਲ ਜਿਹੜਾ ਕੁਛ ਮਾੜੇ ਮੋਟੇ ਪੈਸੇ ਬਣਨਗੇ ਅਸੀਂ ਦੇ ਦਾਂਗੇ ਤੁਹਾਨੂੰ, ਵੀ ਅਸੀਂ ਲੈ ਜਾਂਗੇ। ਹੁਣ ਆਪਾਂ ਉਹ ਲੈਣ ਚੱਲਦੇ ਹਾਂ ਤੇ ਚਲੋ ਅੱਗੇ ਦਿਖਾਉਣੇ ਹੁਣ ਚੱਲ ਕੇ। ਪਹੁੰਚ ਗਏ ਘਰੇ ਆਪਾਂ, ਸਮਾਨ ਲੈ ਆਂਦਾ ਜਾਲੀ ਤੇ ਸੋਹ ਟਰੈਕਟਰ ਦੀ। ਹਾਂ, ਜਤਾਰ ਵੀ ਨਾਲ ਸੀ, ਇੱਥੇ ਰੱਖ ਦੇ। ਘਰੇ ਆ ਕੇ ਲੈ ਆਂਦਾ ਜੁਗਰੂ ਸਾਰਾ। ਲਓ ਜੀ, ਇਹ ਆ ਜਾਲੀ ਟਰੈਕਟਰ ਦੀ, ਇਹ ਲਿਆਂਦੀ ਆਪਾਂ, ਮਣਕੂ ਵਾਲਿਆਂ ਦੀ ਬਣੀ ਹੋਈ ਆ ਇਹ।
ਆ ਫੜੀ ਮਾੜੀ ਟਾਕੀ ਹੋਰ ਕਿਤੇ ਝਰੀਟ ਨਾ ਵੱਜ ਜਾਏ। ਬਾਹਰ ਹੀ ਨਾ ਵਿੱਚ।
ਬਚਾ ਕੇ ਜੇ ਕੱਢੀ।
ਬਚਾ ਕੇ ਕੱਢੂ। ਛੱਡ ਦੇ, ਛੱਡ ਦੇ।
ਲਓ ਜੀ, ਇਹ ਟਾਪਾ ਟਰੈਕਟਰ ਦਾ ਲਾਉਣ ਵਾਲਾ। ਆਹ ਸੰਧੂ ਲਿਖਾਇਆ ਹੋਇਆ ਉਹਨਾਂ ਦਾ। ਚਲੋ ਇਹਨੂੰ ਤਾਂ ਮਟੇ ਦਾਂਗੇ, ਲਹਾ ਦਾਂਗੇ ਇਹਨੂੰ। ਇਹ ਲਾਇਆ ਤਾਂ ਕਾਗਜ਼ ਦਾ ਹੀ ਹੋਇਆ ਸ਼ਾਇਦ। ਲਓ ਜੀ, ਇਹ ਸੋਹ ਲਹਿ ਜੂ ਸਾਰੀ, ਲਹਿ ਕੇ ਮੂਹਰੇ ਜਾਲੀ ਲੱਗ ਜੂ ਤੇ ਆਹ ਟਾਪਾ ਲੱਗ ਜੂ।
ਹਜੇ ਨਹੀਂ ਪਰ ਲਾਉਂਦੇ, ਹਜੇ ਮਹੀਨੇ ਮੂਹਨੇ ਹੋਰ ਹੋਣ ਬਾਹਰ।
ਲਓ ਬਈ, ਮੋਟਰਸਾਈਕਲ ਚੱਕ ਲਿਆ ਅੱਜ, ਸਟਾਰਟ ਕਰਕੇ ਖੜਾਇਆ, ਠੰਡਾ ਹੋਇਆ ਪਿਆ ਸੀ। ਇਹ ਵੀ ਬਹੁਤ ਟਾਈਮ ਹੋ ਗਿਆ ਚਲਾਏ ਨੂੰ। ਤੇ ਸ਼ੇਰਪੁਰ ਨੂੰ ਚੱਲਦੇ ਆਂ, ਟਾਇਰ ਟੂਰ ਦੇਖ ਕੇ ਆਉਣਾ ਟਰੈਕਟਰ ਦੇ, ਵੱਡੇ ਟਾਇਰ ਪਾਉਣੇ ਆ ਜਿਹੜੇ। ਜੇ ਕੋਈ ਮੁੱਲ ਵਾੜੀ ਬਣਦਾ, ਰੋਜ਼ ਵਾਂਗੂ ਦੇਖੀ ਜਾਂਦੇ ਹਾਂ, ਹੁਣ ਆਪਾਂ ਗੌਰ 'ਚ ਕਰੀ ਜਾਂਦੇ ਹਾਂ, ਜਿੱਥੋਂ ਵੀ ਕਿਤੇ ਬਣਦਾ ਹੋਇਆ ਆਪਣਾ ਸੌਦਾ ਬਣਾਵਾਂਗੇ ਜ਼ਰੂਰ। ਤੇ ਹੁਣ ਚੱਲੇ ਹਾਂ ਸ਼ੇਰਪੁਰ, ਨਾਲੇ ਦੁੱਧ ਦੱਧ ਲੈ ਕੇ ਆਉਣੇ ਆ ਤੇ ਦੁਕਾਨ ਤੇ ਜਾਂਦੇ ਹਾਂ, ਟਾਇਰਾਂ ਦਾ ਵੀ ਕਰਦੇ ਹਾਂ ਪਤਾ ਕੀ ਬਣਦਾ ਜੁੜਦਾ। ਚਲੋ ਚੱਲਦੇ ਹਾਂ ਫਿਰ ਮੋਟਰਸਾਈਕਲ ਤੇ।
ਹਾਂਜੀ, ਲਓ ਜੀ, ਟਾਇਰਾਂ ਦਾ ਸੌਦਾ ਬਣੀ ਜਾਂਦਾ ਆਪਣਾ ਤੇ 15-20 ਕੁ ਮਿੰਟ ਲੱਗਣਗੇ, ਦੱਸਦੇ ਆ ਕਹਿੰਦੇ ਅਸੀਂ। ਤੇ ਭੁੱਖ ਲੱਗੀ ਸੀ, ਦੁਕਾਨ 'ਤੇ ਆ ਗਏ ਇੱਧਰ ਹੋਟਲ ਦੇ ਵਿੱਚ। ਮੈਂ ਕਿਹਾ ਚੱਲ ਇੱਕ ਅੱਧਾ ਸਮੋਸਾ ਵਗੈਰਾ ਖਾ ਲੈਂਦੇ ਹਾਂ ਚਾਹ ਨਾਲ। ਉਹ ਖਾਣ ਲੱਗੇ ਹੋਏ ਹਾਂ ਆਪਾਂ, ਹੋਟਲ 'ਤੇ ਬੈਠੇ ਹਾਂ ਇਸ ਟਾਈਮ, ਇੱਥੇ ਬੈਠੇ ਹਾਂ। ਚਲੋ ਲਓ ਵੀ ਆ ਗਏ ਸਮੋਸੇ।
ਇੱਕ ਵਾਲਾ ਕਿਹੜਾ ਗਿਆ? ਦੋ ਵਾਲੇ ਕਿਹੜੇ ਨੇ? ਆਹ ਲੱਗਦਾ ਮੈਨੂੰ ਦੋ ਵਾਲੇ ਤਾਂ।
ਲੈ ਆ ਗਿਆ ਇਹਦੇ 'ਚ ਇੱਕ ਆ।
ਹਾਂ, ਆਹ ਦੋ ਵਾਲਾ ਲਾਣਾ।
ਲਓ ਜੀ, ਪਹਿਲਾਂ ਆਪਾਂ ਸਮੋਸੇ ਖਾ ਲਈਏ, ਫਿਰ ਕਰਦੇ ਹਾਂ ਅਗਲਾ ਕੰਮ। ਲਓ ਜੀ, ਆਪਾਂ ਆ ਗਏ ਹਾਂ ਮਸਤੂਆਣਾ ਸਾਹਿਬ ਤੇ ਇੱਥੇ ਆਏ ਹੋਏ ਹਾਂ ਆਪਾਂ।
ਉਹ ਮਸਤੂਆਣਾ ਸਾਹਿਬ ਤਾਂ ਆਏ ਹੋਏ ਆਪਾਂ।
ਤੇ ਆ ਨਾਲ ਮਿੱਤਰ ਆਪਣਾ ਆਪਣੇ ਆਇਆ ਹੋਇਆ ਤੇ ਮੱਥਾ ਟੇਕਣ ਆਏ ਸੀਗੇ। 9, 9:30, 10 ਵੱਜ ਗਏ। ਇਹ ਕਹਿੰਦਾ ਜਾਣਾ ਹੀ ਜਾਣਾ ਮੱਥਾ ਟੇਕਣ। ਮੈਂ ਤਾਂ ਕੈਂਸਲ ਕਰੀ ਜਾਂਦਾ ਸੀ, ਮੈਂ ਕਿਹਾ ਵੀ ਚਲੋ ਕੀ ਕਰਨਾ ਜਾ ਕੇ ਰਾਤ ਨੂੰ। ਇਹ ਕਹਿੰਦਾ ਜਾਣਾ ਹੀ ਜਾਣਾ ਤੇ ਫਿਰ ਆ ਗਏ ਆਪਾਂ। ਲੰਗਰ ਪ੍ਰਸ਼ਾਦਾ ਪਾਣੀ ਛਕਿਆ ਏ, ਮੱਥਾ ਮੁੱਥਾ ਟੇਕ ਲਿਆ ਅਸੀਂ।
ਖਾ ਲੀਆਂ ਰੋਟੀਆਂ, ਓਕੇ ਕੰਮ।
ਇੱਧਰ ਬਾਹਰ ਆਏ ਹੋਏ ਆਂਗੇ। ਹਾਂ, ਤੇ ਚਲੋ ਤੁਹਾਨੂੰ ਮੇਲਾ ਦਿਖਾਉਣੇ ਆ ਜੀ। ਕੱਪੜਿਆਂ ਦੀਆਂ ਸੇਲਾਂ ਲੱਗੀਆਂ ਹੋਈਆਂ ਨੇ ਫੁੱਲ।
ਆ ਲਿਓ 20 ਰੁਪਏ, 20 ਰੁਪਏ, 20 ਰੁਪਏ।
ਚੱਕ 20 ਰੁਪਈਆਂ ਨੂੰ ਕੋਟ, 20 ਰੁਪਏ ਸੇਲ, 50 ਰੁਪਏ ਸੇਲ।
ਵੀਡੀਓ ਜੇ ਕੋਈ ਪਾਈ ਤਾਂ ਹੈ ਨਹੀਂ ਤੇ
ਕੀ ਤੇ
ਮੈਂ ਤਾਂ ਭੈਣ ਚੋ ਫਿਰ YouTube ਤੇ ਤਾਂ ਕੋਈ ਦੇਖੀ ਨਹੀਂ ਹੈਗੀ ਜਿਹੜੀ ਤੂੰ ਮੈਨੂੰ ਕਰਾ ਕਰਕੇ ਦਿੱਤਾ। ਆਪਣੀਆਂ ਜਿਹੜੀਆਂ ਬਣਾਈਆਂ ਬਣੂਈਆਂ ਤੇ
ਲਓ ਜੀ, ਅੱਜ ਭੋਗ ਪੈ ਗਏ ਸੀਗੇ ਇੱਥੇ, ਤਾਂ ਅੱਜ ਦੀ ਰਾਤ ਵੀ ਇੱਥੇ ਮੇਲਾ ਫੁੱਲ ਹੀ ਆ।
ਪਾਈਆਂ ਨਹੀਂ ਹਜੇ।
ਕੱਲ੍ਹ ਨੂੰ ਤਕਰੀਬਨ ਦੁਕਾਨਾਂ ਚੱਕਣਗੇ ਇੱਥੋਂ ਇਹ ਦਿਨ ਦੇ ਵਿੱਚ। ਰੌਣਕ ਮੇਲਾ ਹਾਲੇ ਹੈਗਾ ਅੱਜ।
ਐ।
ਆਏ ਸੀਗੇ ਆਪਾਂ, ਮੈਂ ਕਿਹਾ ਵੀ ਚਲੋ ਤੁਹਾਨੂੰ ਵੀ ਦਿਖਾਈਏ ਰੌਣਕ ਮੇਲਾ ਇੱਥੋਂ ਦਾ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਸੰਗਰੂਰ।
ਮੇਲਾ ਵਧੀਆ ਭਰਿਆ ਹੋਇਆ, ਰਾਤ ਦਾ ਟਾਈਮ ਆ, 9 ਵੱਜ ਗਿਆ ਰਾਤ ਦੇ। ਹੁਣ ਬਸ ਹੌਲੀ ਹੌਲੀ ਦੁਕਾਨਾਂ ਬੰਦ ਕਰਕੇ ਜਾਈ ਜਾਂਦੇ ਨੇ, ਕੁਛ ਕੁਛ ਨਾਲ ਹੁੰਦੇ ਹੁਣ ਚੱਕੀ ਜਾਂਦੇ ਆ, ਸਮਾਨ ਇਕੱਠਾ ਕਰੀ ਜਾਂਦੇ ਆ ਆਪਣਾ। ਚਲੋ ਬਸ ਆਪਾਂ ਵੀ ਚੱਲਦੇ ਹਾਂ ਹੁਣ ਹੌਲੀ ਹੌਲੀ। ਬਾਕੀ ਧੁੰਦ ਦੇਖੋ, ਧੁੰਦ ਵੀ ਨਾਲ ਬਹੁਤ ਪੈ ਰਹੀ ਆ। 3-4 ਦਿਨ ਹੋ ਗਏ ਹੁਣ ਲਗਾਤਾਰ ਧੁੰਦ ਪੈ ਰਹੀ ਆ। ਅੱਜ ਮੀਂਹ ਵੀ ਦੱਸਿਆ ਹੋਇਆ ਸਾਡੇ ਇੱਧਰ ਨੂੰ, 50% ਮੀਂਹ ਦੱਸ ਰਿਹਾ। ਦੇਖੋ ਪੈਂਦਾ ਜਾਂ ਨਹੀਂ ਪੈਂਦਾ। ਇਹ ਦਰਬਾਰ ਸਾਹਿਬ ਦਾ ਡਿਉਢੀ ਸਾਹਿਬ ਗੇਟ ਆ। ਡੈਕੋਰੇਸ਼ਨ ਵਧੀਆ ਹੋਈ ਹੋਈ ਆ। ਬਸ ਘੱਟ ਘੱਟ ਚੱਲਿਆ, ਸੰਗਤਾਂ ਤੁਰੀ ਜਾਂਦੀਆਂ ਨੇ। ਚਲੋ ਬਸ ਹੌਲੀ ਹੌਲੀ ਚੱਲਦੇ ਹਾਂ ਹੁਣ ਆਪਾਂ। ਟਾਈਮ 9 ਵਜੇ ਚੱਲੇ, ਧੁੰਦ ਪੈਣ ਦਾ ਟਾਈਮ ਆ। ਕੁਛ ਤਾਂ ਧੁੰਦ ਡਿੱਗੀ ਵੀ ਜਾਂਦੀ ਆ। ਨਾਲ ਹੁੰਦੇ ਸੰਗਤਾਂ ਮੱਥਾ ਟੇਕ ਟੇਕ ਜਾਈ ਜਾਂਦੀਆਂ ਨੇ। ਬਾਕੀ ਦੁਕਾਨਦਾਰਾਂ ਨੇ ਵੀ ਜਿਹੜੇ ਨੇ ਇੱਥੇ ਕੱਲ੍ਹ ਨੂੰ ਦੁਕਾਨਾਂ ਚੱਕਣੀਆਂ ਨੇ, ਉਹ ਵਧਾਈ ਜਾਂਦੇ ਨੇ, ਅਤੇ ਕੁਛ ਬਾਕੀ ਵਿੱਚ ਜਿਹੜੇ ਨੇੜੇ ਤੇੜੇ ਨੇ ਉਹ ਦੁਕਾਨਾਂ ਚੱਕ ਚੱਕ ਕੇ ਇਕੱਠਾ ਕਰਕੇ ਸਮਾਨ ਆਪਦਾ ਹੁਣੀ ਲੈ ਲੈ ਕੇ ਜਾ ਰਹੇ ਨੇ। ਗੱਡੀ ਇੱਧਰ ਲਾਤੀ ਸੀ ਆਪਾਂ ਨੇ। ਜਦੋਂ ਆਪਾਂ ਆਏ ਸੀਗੇ, ਆਹ ਸਾਰੀ ਦੀ ਸਾਰੀ ਪਾਰਕਿੰਗ ਭਰੀ ਹੋਈ ਸੀਗੀ ਗੱਡੀਆਂ ਨਾਲ। ਦੇ ਕਿੰਨੀ ਸੰਗਤ ਚੱਲ ਗਈ ਆ। ਇੱਥੇ ਗੱਡੀ ਲਾਈ ਆ, ਇੱਥੇ ਤੱਕ ਪਾਰਕਿੰਗ ਭਰੀ ਹੋਈ ਸੀ ਆਪਣੀ ਗੱਡੀ ਦੇ ਨਾਲ। ਇੱਥੇ ਗੱਡੀ ਖੜ੍ਹੀ ਸੀ, ਲਾਈਨ ਹੀ ਲੱਗੀ ਹੋਈ ਸੀ ਗੱਡੀਆਂ ਦੀ। ਆਪਾਂ ਗੱਡੀ ਇੱਧਰ ਲਾਤੀ ਸੀ ਆਪਣੀ। ਚਲੋ ਚੱਲਦੇ ਹਾਂ ਬਸ ਹੁਣ।
ਬਸ ਸਮਾਨ ਇਕੱਠਾ ਕਰੀ ਜਾਂਦੇ ਨੇ ਆਪਦਾ ਨਾਲ ਹੁੰਦੇ। ਇੱਧਰ ਨੂੰ ਵੀ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਨੇ, ਪਰ ਧੁੰਦ ਪੈ ਚੱਲੀ ਹੁਣ ਨਾਲ ਦੀ ਨਾਲ। ਸਮੇਟੀ ਜਾਂਦੇ ਆ ਸਮਾਨ ਸਾਰਾ, ਇਕੱਠਾ ਕਰੀ ਜਾਂਦੇ ਨੇ। ਲਓ ਜੀ, ਪਹੁੰਚ ਗਏ ਆਪਾਂ ਘਰੇ। ਮਸਤੂਆਣਾ ਸਾਹਿਬ ਤੋਂ ਘਰੇ ਆ ਗਏ ਸੀ ਆਪਾਂ ਤੇ ਪ੍ਰਸ਼ਾਦਾ ਪਾਣੀ ਉੱਥੇ ਛਕ ਆਏ ਸੀ ਆਪਾਂ। ਬਾਹਰ ਧੁੰਦ ਬਹੁਤ ਆ, ਧੁੰਦ ਬਹੁਤ ਜ਼ਿਆਦਾ ਪੈ ਰਹੀ ਆ। ਖੇਤਾਂ 'ਚ ਜਾ ਕੇ ਪਤਾ ਲੱਗਦਾ। ਬਾਹਰ ਰੋਡ 'ਤੇ ਤਾਂ ਕੋਈ ਬਹੁਤੀ ਧੁੰਦ ਨਹੀਂ ਸੀ ਹੈਗੀ, ਪਰ ਜਦੋਂ ਆਪਾਂ ਸਿੰਗਲ ਜਿਹੇ ਰਸਤੇ 'ਤੇ ਆਏ ਹਾਂ ਪਿੰਡ ਵਾਲਿਆਂ 'ਤੇ, ਤਾਂ ਵਾਹਣਾਂ ਕਰਕੇ ਧੁੰਦ ਬਹੁਤ ਜ਼ਿਆਦਾ ਸੀ। ਟਾਈਮ ਨਾਲ ਹੌਲੀ ਹੌਲੀ ਆ ਗਏ ਆਪਾਂ। ਟਾਈਮ ਹੋ ਗਿਆ ਹੁਣ 11 ਵੱਜ ਗਏ ਆ, 10:30 ਵਜੇ ਆਪਾਂ ਘਰੇ ਆ ਗਏ ਸੀ। ਅਤੇ ਚਲੋ ਜੀ, ਹੁਣ ਪੈਣ ਲੱਗੇ ਹਾਂ। ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਸੀ। ਵੀਡੀਓ ਆਪਣੀ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਕਿਵੇਂ ਦੀ ਲੱਗਦੀ ਆ ਦੱਸਿਆ ਕਰੋ। ਠੀਕ ਹੈ ਜੀ, ਅਤੇ ਚਲੋ ਫਿਰ ਮਿਲਦੇ ਹਾਂ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਫਿਰ ਹੁਣ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।